Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਭਰਵੇਂ ਚੱਪਣ ਕੱਦੂ ਬਣਾਵਾਂਗੇ, ਜਿਹੜੇ ਹਰ ਇੱਕ ਨੂੰ ਬਹੁਤ ਪਸੰਦ ਆਉਣਗੇ। ਆਪਾਂ ਜੀ ਤੇਲ ਲਿਆ ਏ ਦੋ ਛੋਟੇ ਚਮਚ, ਇਸ ਵਿੱਚ ਆਪਾਂ ਧਨੀਆ ਪਾਊਡਰ, ਨਮਕ, ਲਾਲ ਮਿਰਚ ਪਾਊਡਰ, ਮੇਥਰਿਆਂ ਦਾ ਪਾਊਡਰ, ਹਲਦੀ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨੂੰ ਆਪਾਂ, ਤੇ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਜੀ। ਤੇ ਇਸ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਜਿਹੜੇ ਨਹੀਂ ਵੀ ਪਸੰਦ ਕਰਦੇ ਚੱਪਣ ਕੱਦੂ ਖਾਣਾ, ਉਹ ਵੀ ਪਸੰਦ ਕਰਨਗੇ। ਆਪਾਂ ਚੱਪਣ ਕੱਦੂ ਨੂੰ ਇਸ ਤਰ੍ਹਾਂ ਚੀਰਾ ਲਗਾਵਾਂਗੇ ਜੀ। ਸਾਰੇ ਚੱਪਣ ਕੱਦੂ ਨੂੰ ਧੋ ਬਣਾ ਕੇ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਰੱਖ ਲਿਆ ਹੈ, ਤੇ ਹੁਣ ਆਪਾਂ ਇਹਨੂੰ ਵਿੱਚੋਂ ਇਸ ਤਰ੍ਹਾਂ ਸਾਰਿਆਂ ਨੂੰ ਹੀ ਚੀਰਾ ਲਗਾ ਲਾਂਗੇ। ਤੇ ਜੀ ਬਹੁਤ ਵਧੀਆ ਸਬਜ਼ੀ ਬਣਦੀ ਹੈ। ਤੇ ਆਪਾਂ ਇਹਨੂੰ ਭਰ ਲਾਂਗੇ ਜੀ ਇਸ ਤਰ੍ਹਾਂ। ਤੇ ਮੈਂ ਬਿਲਕੁਲ ਘੱਟ ਤੇਲ ਲਿਆ ਹੈ ਜੀ, ਇੱਕ ਛੋਟਾ ਚਮਚੀ, ਤੇ ਇਹਨੂੰ ਮੈਂ ਮਿਕਸ ਕਰ ਲਿਆ ਸੀ ਸਾਈਡਾਂ ਤੇ ਲਾ ਕੇ। ਤੇ ਕੜਾਈ ਨੂੰ ਆਪਾਂ ਤੇਲ ਗਰਮ ਕਰਕੇ ਇਹਦੇ ਵਿੱਚ ਆਪਾਂ ਚੱਪਣ ਕੱਦੂ ਰੱਖ ਲਾਂਗੇ। ਇਹ ਜੀ ਮੈਂ ਸਬਜ਼ੀ ਬਣਾ ਰਹੀ ਹਾਂ ਬੇਟੇ ਦੇ ਟਿਫਨ ਵਾਸਤੇ, ਉਹਨੂੰ ਇਹ ਬਹੁਤ ਪਸੰਦ ਹੈ। ਉਹਦੀ ਡਿਮਾਂਡ ਸੀ ਕਿ ਤੁਸੀਂ ਭਰਵੇਂ ਚੱਪਣ ਕੱਦੂ ਬਣਾ ਕੇ ਦਿਓ, ਤੇ ਬਹੁਤ ਹੀ ਸਵਾਦ ਬਣਦੇ ਆ ਜੀ। ਜਿਹੜਾ ਨਹੀਂ ਖਾਂਦਾ ਉਹ ਵੀ ਇਹਨੂੰ ਖਾਵੇਗਾ। ਤੇ ਬਹੁਤ ਘੱਟ ਤੇਲ ਵਿੱਚ ਆਪਾਂ ਬਣਾਉਣੇ ਆ ਜੀ, ਜ਼ਿਆਦਾ ਤੇਲ ਦੀ ਵੀ ਵਰਤੋਂ ਨਹੀਂ ਕਰਦੇ। ਤੇ ਆਪਾਂ ਇਹਨੂੰ ਕੁਛ ਦੇਰ ਢੱਕ ਦਾਂਗੇ, ਫਿਰ ਆਪਾਂ ਇਹਨੂੰ ਮਿਕਸ ਕਰਾਂਗੇ। ਆਪਾਂ ਇਹਨੂੰ ਬਹੁਤ ਘੱਟ ਪਕਾਉਣਾ ਹੈ ਜੀ, ਜ਼ਿਆਦਾ ਨਹੀਂ ਪਕਾਉਣਾ। ਆਪਾਂ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਹੀ ਇਹਨੂੰ ਪਕਾਵਾਂਗੇ, ਤੇ ਇਸ ਨਾਲ ਸਬਜ਼ੀ ਦਾ ਜਿਹੜਾ ਟੇਸਟ ਹੈ ਉਹ ਦੁੱਗਣਾ ਹੋ ਜਾਂਦਾ ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਹਰ ਇੱਕ ਨੂੰ ਪਸੰਦ ਆਉਂਦੀ ਹੈ ਜੀ। ਤੇ ਬਹੁਤ ਹੀ ਆਸਾਨ ਵਿਧੀ ਹੈ ਤੇ ਬਹੁਤ ਘੱਟ ਤੇਲ ਵਿੱਚ ਆਪਾਂ ਤਿਆਰ ਕਰਦੇ ਹਾਂ। ਤੇ ਆਪਾਂ ਇਹਨੂੰ ਫਿਰ ਕੁਛ ਦੇਰ ਇਸੇ ਤਰ੍ਹਾਂ ਢੱਕ ਦਾਂਗੇ। ਉਧਰ ਆਪਾਂ ਤੇਲ ਗਰਮ ਕਰਾਂਗੇ। ਆਪਾਂ ਦੋ ਛੋਟੇ ਚਮਚੀ ਤੇਲ ਲਿਆ, ਇਹਦੇ ਵਿੱਚ ਪਿਆਜ਼ ਟਮਾਟਰ ਪਾ ਕੇ ਕੁਛ ਦੇਰ ਇਹਨੂੰ ਭੁੰਨਾਂਗੇ। ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ, ਇਹਨਾਂ ਨੂੰ ਵੀ ਘੱਟ ਭੁੰਨਣਾ ਹੈ। ਤੇ ਇਹ ਦੇਖੋ ਜੀ, ਆਪਣੇ ਜਿਹੜੇ ਪਿਆਜ਼ ਤੇ ਟਮਾਟਰ ਇਹ ਭੁੱਜ ਗਏ, ਜਿੰਨਾ ਕਿ ਆਪਾਂ ਭੁੰਨਣਾ ਸੀ ਆਪਾਂ ਭੁੰਨ ਲਿਆ ਹੈ। ਇਹਦੇ ਵਿੱਚ ਵੀ ਆਪਾਂ ਧਨੀਆ ਪਾਊਡਰ, ਨਮਕ, ਹਲਦੀ, ਲਾਲ ਮਿਰਚ ਤੇ ਮੇਥਰਿਆਂ ਦਾ ਪਾਊਡਰ ਪਾਵਾਂਗੇ। ਆਪਾਂ ਜ਼ਿਆਦਾ ਮਸਾਲੇ ਦੀ ਨਹੀਂ ਵਰਤੋਂ ਕਰਾਂਗੇ, ਮਸਾਲਾ ਉਸ ਹਿਸਾਬ ਨਾਲ ਪਾਉਣਾ ਹੈ। ਆਪਾਂ ਉੱਧਰ ਵੀ ਮਸਾਲਾ ਪਾਇਆ ਹੋਇਆ ਹੈ ਦੂਜੀ ਸਬਜ਼ੀ ਵਿੱਚ, ਇਹ ਥੋੜ੍ਹਾ ਜਿਹਾ ਬਚਿਆ ਮਸਾਲਾ ਸੀ, ਇਹ ਵੀ ਮੈਂ ਇਹਦੇ ਵਿੱਚ ਹੀ ਪਾ ਦਾਂਗੀ। ਤੇ ਇਹ ਆਪਾਂ ਇੰਨਾ ਕੀ ਬਸ ਭੁੰਨਣਾ ਹੈ ਤੇ ਇਹਨੂੰ ਆਪਾਂ ਚੱਪਣ ਕੱਦੂ ਵਿੱਚ ਹੀ ਪਾ ਦੇਣਾ ਹੈ, ਤਾਂ ਕਿ ਜਿਹੜੇ ਚੱਪਣ ਕੱਦੂ ਥੋੜ੍ਹੇ ਜਿਹੇ ਰਹਿ ਗਏ ਨੇ, ਆਪਾਂ ਕਿਉਂਕਿ ਸੱਠ ਤੋਂ ਸੱਤਰ ਪਰਸੈਂਟ ਹੀ ਇਹਨੂੰ ਪਕਾਉਣਾ ਸੀ, ਤੇ ਪਿਆਜ਼ ਤੇ ਟਮਾਟਰਾਂ ਵਿੱਚ ਹੀ ਪੱਕ ਜਾਣਗੇ। ਇਸ ਨਾਲ ਇਹ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਏਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੇਗੀ। ਬਹੁਤ ਘੱਟ ਤੇਲ ਵਿੱਚ ਬਣਾਈ, ਆਪਾਂ ਇਹਨੂੰ ਡੀਪ ਫਰਾਈ ਨਹੀਂ ਕਰਦੇ ਜੀ ਕਦੇ ਵੀ, ਤੇ ਸਿਹਤ ਵਾਸਤੇ ਵੈਸੇ ਵੀ ਵਧੀਆ ਹੁੰਦੀ ਹੈ। ਤੇ ਅਲੱਗ ਤਰੀਕੇ ਨਾਲ ਚੱਪਣ ਕੱਦੂ ਬੜੀ ਆਸਾਨੀ ਨਾਲ ਬਣ ਜਾਂਦੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਤੇ ਇਹਨੂੰ ਆਪਾਂ ਕੁਛ ਦੇਰ ਢੱਕ ਦਾਂਗੇ ਤਾਂ ਕਿ ਜਿਹੜੀ ਇਹ ਰਹਿੰਦੇ ਸੀ ਉਹ ਵੀ ਪੱਕ ਜਾਣ ਤੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਸਕਣ। ਆਪਾਂ ਇਹਨੂੰ ਢੱਕ ਦਾਂਗੇ ਤੇ ਇਹਨੂੰ ਖੋਲ੍ਹ ਕੇ ਦੇਖਦੇ ਹਾਂ ਜੀ। ਹੁਣ ਇਹ ਆਪਣੇ ਜਿਹੜੇ ਚੱਪਣ ਕੱਦੂ ਹੈ ਉਹ ਤਕਰੀਬਨ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਗੈਸ ਆਪਾਂ ਬੰਦ ਕਰ ਦੇਵਾਂਗੇ। ਲਓ ਜੀ, ਆਪਣੇ ਚੱਪਣ ਕੱਦੂ ਜਿਹੜੇ ਭਰਮੇ ਆ ਉਹ ਬਿਲਕੁਲ ਤਿਆਰ ਹਨ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।